ਤੁਹਾਡੇ ਅਕਾਲੀ ਦਲ ਦੀ ਗੱਲ ਕਰੀਏ, ਸੰਗਰੂਰ ਸੀਟ ਨੂੰ ਲੈ ਕੇ ਢੀਂਡਸਾ ਪਰਿਵਾਰ ਦੀ ਵੀ ਥੋੜੀ ਜਿਹੀ ਪਾਰਟੀ ਨਾਲ ਨਾਰਾਜ਼ਗੀ ਹੈ, ਉਸ ਨਾਰਾਜ਼ਗੀ ਨੂੰ ਕਿਵੇਂ ਦੇਖ ਰਹੇ ਹੋ?
ਦੇਖੋ, ਇਹ ਤੁਹਾਡੀ ਮੀਡੀਆ ਦੀ ਪਰਸੈਪਸ਼ਨ ਹੈ ਜਾਂ ਸੋਸ਼ਲ ਮੀਡੀਆ ਦੀ। ਨਾ ਤਾਂ ਢੀਂਡਸਾ ਸਾਹਿਬ ਨੇ ਕੋਈ ਬਿਆਨ ਐਸਾ ਦਿੱਤਾ, ਨਾ ਪਰਮਿੰਦਰ ਜੀ ਨੇ ਕੋਈ ਐਸਾ ਬਿਆਨ ਦਿੱਤਾ।
ਨਹੀਂ, ਢੀਂਡਸਾ ਸਾਹਿਬ ਨੇ ਕਿਹਾ ਸੀ ਵੀ ਅਸੀਂ ਨਾਰਾਜ਼ ਆਂਗੇ ਪਾਰਟੀ ਦੇ ਫੈਸਲੇ।
ਢੀਂਡਸਾ ਸਾਹਿਬ ਨੇ ਤਾਂ ਕੱਲ ਇਹ ਵੀ ਕਿਹਾ ਕਿ ਅਸੀਂ ਅਕਾਲੀ ਹਾਂ, ਅਕਾਲੀ ਰਹਾਂਗੇ, ਉਹ ਨਹੀਂ ਤੁਸੀਂ ਜ਼ਿਕਰ ਕਰਦੇ।
ਢੀਂਡਸਾ ਪਰਿਵਾਰ ਪੂਰੀ ਤਰੀਕੇ ਨਾਲ ਫਿਰ ਤੁਹਾਡੇ ਨਾਲ ਹੈ ਜੀ?
ਅਸੀਂ ਪੂਰੀ ਉਮੀਦ ਰੱਖਦੇ ਹਾਂ ਵੀ ਉਹ ਸਾਡਾ ਪੂਰਨ ਰੂਪ ਵਿੱਚ ਸਹਿਯੋਗ ਦੇਣਗੇ, ਸਮਰਥਨ ਕਰਨਗੇ।
ਪਿਛਲੇ ਇਲੈਕਸ਼ਨ ਦੀ ਬਾਈਪੋਲ ਦੀ ਗੱਲ ਕਰੀਏ ਤਾਂ shiromani akali dal ਪੰਜਵੇਂ ਨੰਬਰ ਤੇ ਸੀ। ਤੁਸੀਂ ਜਿਵੇਂ ਗੱਲ ਕੀਤੀ ਹੈ ਵੀ ਪੰਥ ਦੀ ਗੱਲ ਕਰ ਰਹੇ ਹਾਂ, ਤਾਂ ਹੁਣ ਐਸੀ ਕਿਹੜੀ ਰਣਨੀਤੀ ਲੈ ਕੇ ਆ ਰਹੀ ਹੈ ਅਕਾਲੀ ਦਲ ਵੀ ਹੁਣ ਪੰਜਵੇਂ ਨੰਬਰ ਤੋਂ ਸਿੱਧਾ ਅਸੀਂ ਇੱਕ ਨੰਬਰ ਤੇ ਜਾਵਾਂਗੇ?
ਕਦੇ Aam Aadmi Party ਦਾ ਜ਼ੋਰ ਆ ਗਿਆ, ਕਦੇ ਮਾਨ ਸਾਹਿਬ ਦਾ ਆਇਆ, ਸਮੇਂ ਬਦਲਦੇ ਰਹਿੰਦੇ ਨੇ। ਉਹ ਵੀ ਸਮੇਂ ਆਏ ਵੱਡੇ ਵੱਡੇ ਲੀਡਰਾਂ ਨੂੰ। 2019 ਦੀਆਂ ਚੋਣਾਂ 'ਚ Aam Aadmi Party ਨੂੰ ਕਿੰਨੀਆਂ ਕਿੰਨੀਆਂ ਕੁ ਵੋਟਾਂ ਪਈਆਂ ਸੀ? ਸਾਰੀਆਂ ਸੀਟਾਂ ਤੇ 15,000, ਕਿਤੇ 20,000, ਜ਼ਮਾਨਤਾਂ ਜ਼ਬਤ ਹੋਈਆਂ ਸੀ ਔਰ 22 'ਚੋਂ ਸਰਕਾਰ ਬਣਾ ਗਏ। ਸੋ ਉਹੀ ਰਿਜ਼ਲਟ ਜਿਹੜਾ ਤੁਹਾਨੂੰ ਹੁਣ ਦੇਖਣ ਨੂੰ ਮਿਲੂਗਾ।
Bhagwant Maan ਜੀ ਅਹਿਮ ਸੀਟ ਮੰਨ ਰਹੇ ਨੇ ਸੰਗਰੂਰ ਨੂੰ, ਤੇ ਉਹਦੇ ਉੱਪਰ ਜਿਸ ਤਰੀਕੇ ਨਾਲ ਉਹਨੇ ਬੜਾ ਇੱਕ ਆਪਣੇ ਵੱਲੋਂ ਬਹੁਤ ਵੱਡਾ ਕੈਂਡੀਡੇਟ ਕੈਬਨਿਟ ਮੰਤਰੀ ਨੂੰ ਉਤਾਰਿਆ ਹੈਗਾ।
ਕੋਈ ਮੰਤਰੀ ਉਹਦੇ ਨਾਲ ਲੋਕਾਂ ਦੀਆਂ ਨਜ਼ਰਾਂ 'ਚ ਕੋਈ ਬੰਦਾ ਵੱਡਾ ਨਹੀਂ ਹੁੰਦਾ। ਲੋਕਾਂ ਦੀਆਂ ਨਜ਼ਰਾਂ 'ਚ ਬੰਦਾ ਕੰਮ ਨਾਲ ਅਤੇ ਕਿਰਦਾਰ ਨਾਲ ਵੱਡਾ ਹੁੰਦਾ। ਜੇ ਉਹ ਜਾ ਕੇ ਬਰਨਾਲੇ ਦੇ ਲੋਕਾਂ ਤੋਂ ਪੁੱਛ ਲਓ ਵੀ ਉਹਨਾਂ ਨੇ ਕਿੰਨੇ ਕੁ ਉੱਥੇ ਕੰਮ ਕਰਤੇ, ਕਿਸ ਤਰ੍ਹਾਂ ਦਾ ਉੱਥੇ ਬਰਨਾਲੇ 'ਚ ਮਾਹੌਲ ਹੈ, ਉਹ ਉੱਥੋਂ ਰਿਜ਼ਲਟ ਮਿਲ ਜੂਗਾ ਉਹਨਾਂ ਨੂੰ।
ਸੁਖਪਾਲ ਸਿੰਘ ਖੈਹਰਾ ਨੂੰ ਕਿਵੇਂ ਦੇਖ ਰਹੇ ਹੋ? ਕਿਉਂਕਿ ਇੱਕ ਵੱਡੇ ਲੀਡਰ ਨੇ, ਅੱਛਾ ਬੋਲਦੇ ਨੇ, ਲੋਕਾਂ ਦੇ ਪਕੜ ਵੀ ਕਹਿ ਰਹੇ ਨੇ ਵੀ ਪਕੜ ਹੈ ਲੋਕਾਂ ਦੇ, ਉਹਨਾਂ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ?
ਇਹ ਸਭ ਫੌਜਾਂ ਪੰਜਾਬ ਨੂੰ ਗੁੰਮਰਾਹ ਕਰਨ ਵਾਲੇ ਲੋਕ ਨੇ। ਸੱਥਾਂ 'ਚ ਗੱਲਾਂ ਹੋਰ ਨੇ, ਪਾਰਲੀਮੈਂਟ 'ਚ ਜਾ ਕੇ ਹੋਰ ਕਰਨਗੇ। ਪੰਜਾਬ ਦੀ ਗੱਲ ਕਾਂਗਰਸ ਦੇ ਪਲੇਟਫਾਰਮ ਤੋਂ ਹੋ ਸਕਦੀ ਹੈ? ਪੰਜਾਬ ਦੀ ਸਾਰੀ ਜਿਹੜੀ ਦਰਦ ਕਹਾਣੀ ਹੈ, ਦਿੱਤੀ ਕਿਹਨੇ ਹੈ? ਬਲੂ ਸਟਾਰ ਆਪਰੇਸ਼ਨ ਹੋਇਆ, ਕਾਂਗਰਸ ਦੀ ਦੇਣ ਹੈ। ਦਿੱਲੀ ਦੇ ਦੰਗੇ ਹੋਏ, ਕਾਂਗਰਸ ਦੀ ਦੇਣ ਹੈ। ਪੰਜਾਬ ਦੇ ਪਾਣੀ ਖੋਹੇ ਗਏ, ਉਹ ਕਾਂਗਰਸ ਦੇ ਮੁੱਖ ਮੰਤਰੀ ਸਰਦਾਰ ਦਰਬਾਰਾ ਸਿੰਘ ਨੇ ਕੇਸ ਵਾਪਸ ਲਿਆ। ਪੰਜਾਬ ਦੀ ਰਾਜਧਾਨੀ ਨਹੀਂ ਮਿਲੀ ਪੰਜਾਬ ਨੂੰ ਅੱਜ ਤੱਕ, ਉਹ ਕਾਂਗਰਸ ਦੀ ਦੇਣ ਹੈ। ਸੋ ਕਾਂਗਰਸ ਨੇ ਪੰਜਾਬ ਨੂੰ ਦਿੱਤਾ ਕੀ ਹੈ? ਜੇ ਖਹਿਰਾ ਸਾਹਿਬ ਬੰਦੇ ਚੰਗੇ ਨੇ ਤਾਂ ਫਿਰ ਜਿਹੜੀ ਜੇ ਬੈਠੇ ਹੀ ਉਸ ਪਾਰਟੀ 'ਚ ਨੇ ਜਿਹੜੀ ਪਾਰਟੀ ਨੇ ਪੰਜਾਬ ਨੂੰ ਸਾਰੇ ਦਰਦ ਹੀ ਦਿੱਤੇ ਨੇ, ਤੇ ਫਿਰ ਲੋਕ ਇੰਨੇ ਭੋਲੇ ਤਾਂ ਨਹੀਂ ਹੈ ਵੀ ਲੋਕ ਉਹਨਾਂ ਲੋਕਾਂ ਨੂੰ ਵੋਟਾਂ ਪਾ ਦੇਣਗੇ। ਉਸੇ ਉਸੇ ਪਾਰਟੀ 'ਚ ਬੈਠੇ ਨੇ ਜਿਹਨੂੰ ਆਪਰੇਸ਼ਨ ਬਲੂ ਸਟਾਰ ਕਰਾਇਆ, ਉਸੇ ਪਾਰਟੀ ਦੇ ਉਸੇ ਦਾਦੀ ਦੇ ਪੋਤੇ ਉਸ ਪਾਰਟੀ ਦੀ ਕਮਾਂਡ ਕਰ ਰਹੇ ਨੇ। ਕੀ ਇਹ ਲੋਕਾਂ ਦੀ ਸਮਝ ਨਹੀਂ ਹੈ? ਲੋਕਾਂ ਨੂੰ ਪਤਾ ਨਹੀਂ ਕਿਸੇ ਗੱਲ ਦਾ? ਭੁਲੱਥ ਨਹੀਂ ਜਾਣਾ ਲੋਕਾਂ ਨੇ, ਗੁਰਦਾਸਪੁਰ ਦੀਆਂ ਜੜ੍ਹਾਂ 'ਚ ਹੈ। ਇੱਥੋਂ ਮੂਣਕ ਤੋਂ ਉੱਥੇ ਜਾਇਆ ਕਰਨਗੇ ਲੋਕ, ਸੰਗਰੂਰ ਤੋਂ ਉੱਥੇ ਜਾਇਆ ਕਰਨਗੇ। ਮੁੜ ਕੇ ਕੋਈ ਮਿਲਦਾ ਕਿਸੇ ਨੂੰ? ਜਿਹੜੇ ਸੈਲੀਬ੍ਰਿਟੀ ਲਿਆਂਦੇ ਸੀ ਪਹਿਲਾਂ ਵੱਖ-ਵੱਖ ਪਾਰਟੀਆਂ ਨੇ, ਉਹ ਮਿਲੇ ਕਿਸੇ ਨੂੰ? ਲੁੱਟ ਕੇ ਮੇਲਾ ਤੁਰ ਗਏ।
ਸੰਗਰੂਰ ਲੋਕ ਸਭਾ ਹਲਕਾ ਤੋਂ shiromani akali dal ਬਾਦਲ ਦੇ ਉਮੀਦਵਾਰ ਇਕਬਾਲ ਸਿੰਘ ਜੀ ਝੂੰਦਾ ਮੇਰੇ ਨਾਲ ਨੇ, ਚੋਣ ਸੰਬੰਧੀ ਗੱਲਬਾਤ ਕਰਦੇ ਹਾਂ। ਝੂੰਦਾ ਜੀ, ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਬਾਦ ਹੈ ਟਿਕਟ ਮਿਲਣ ਲਈ।
ਧੰਨਵਾਦ ਜੀ ਤੁਹਾਡਾ, ਜੀ ਆਇਆਂ ਨੂੰ।
ਝੂੰਦਾ ਸਾਹਿਬ, ਪੰਜਾਬ ਦੀਆਂ ਇਹਨਾਂ ਇਲੈਕਸ਼ਨ ਦੇ ਵਿੱਚ ਹੌਟ ਸੀਟ ਮੰਨੀ ਜਾ ਰਹੀ ਹੈ ਸੰਗਰੂਰ ਦੀ ਸੀਟ। ਬੜੇ ਜੇ ਆਪਾਂ ਕਹੀਏ ਵੱਡੇ ਚਿਹਰੇ ਤੁਹਾਡੇ ਅਗੇਂਸਟ ਨੇ ਚੋਣ ਇਲੈਕਸ਼ਨ ਦੇ ਵਿੱਚ, ਚੋਣ ਨੂੰ ਕਿਵੇਂ ਦੇਖ ਰਹੇ ਹੋ ਸੰਗਰੂਰ ਦੀ?
ਨਹੀਂ, ਵੋਟਾਂ ਕੋਈ ਚਿਹਰਿਆਂ ਨੂੰ ਤਾਂ ਨਹੀਂ ਪੈਣੀਆਂ, ਵੋਟਾਂ ਪੈਣੀਆਂ ਪਾਰਟੀ ਦੀਆਂ ਨੀਤੀਆਂ ਨੂੰ, ਪੰਜਾਬ ਦੇ ਹਿੱਤਾਂ ਨੂੰ, ਪੰਜਾਬ ਦੇ ਮਸਲਿਆਂ ਨੂੰ। ਕਿਹੜੀ ਪਾਰਟੀ ਪੰਜਾਬ ਦੇ ਮਸਲਿਆਂ ਦੀ ਹੱਲ ਕਰਦੀ ਆ? ਚਿਹਰਾ ਉਹ ਵੱਡਾ ਹੋਊ ਜਿਹੜਾ ਪੰਜਾਬ ਦੀ ਗੱਲ ਕਰੂਗਾ, ਜਿਹੜਾ ਪੰਥ ਦੀ ਗੱਲ ਕਰੂਗਾ, ਜਿਹੜਾ ਪੰਜਾਬ ਦੇ ਦਰਦ ਦੀ ਗੱਲ ਕਰੂਗਾ। ਜੇ ਚਿਹਰੇ ਉਹਨਾਂ ਚਿਹਰਿਆਂ ਤੋਂ ਪੰਜਾਬ ਨੇ ਕਰਾਉਣਾ ਕੀ ਹੈ? ਚਿਹਰੇ ਬਹੁਤ ਦੇਖ ਲਏ ਪੰਜਾਬ ਨੇ, ਜਿਹੜਾ ਕੋਈ ਪੰਜਾਬ ਦੀ ਗੱਲ ਹੀ ਨਹੀਂ ਕਰਦਾ। ਸੋ ਇਸ ਕਰਕੇ ਪੰਜਾਬ ਦੀ ਗੱਲ ਹੈ ਜਿਹੜੀ, ਉਹ ਸਿਰਫ ਤੇ ਸਿਰਫ shiromani akali dal ਕਰਦਾ, ਪੰਥਕ ਮਸਲਿਆਂ ਦੀ ਗੱਲ ਸਿਰਫ shiromani akali dal ਕਰਦਾ। ਇਸ ਕਰਕੇ ਲੋਕ ਪੰਜਾਬ ਦੇ shiromani akali dal ਨੂੰ ਔਰ shiromani akali dal ਦੇ ਜਿਹੜੀਆਂ ਨੀਤੀਆਂ ਨੇ ਉਹ 'ਤੇ ਪਹਿਰਾ ਦਿੰਦੇ ਹੋਏ ਸਾਨੂੰ ਹੀ ਜਿਹੜਾ ਹੈ ਇਸ ਵਾਰ ਜਿਹੜਾ ਭਰੋਸਾ ਪ੍ਰਗਟ ਕਰਨਗੇ ਸਾਡੇ 'ਚ।
ਜੇ ਪਿਛਲੇ ਇਲੈਕਸ਼ਨ ਦੀ ਬਾਈਪੋਲ ਦੀ ਗੱਲ ਕਰੀਏ ਤਾਂ shiromani akali dal ਪੰਜਵੇਂ ਨੰਬਰ ਤੇ ਸੀ। ਤੁਸੀਂ ਜਿਵੇਂ ਗੱਲ ਕੀਤੀ ਹੈ ਵੀ ਪੰਥ ਦੀ ਗੱਲ ਕਰ ਰਹੇ ਹਾਂ, ਤਾਂ ਹੁਣ ਐਸੀ ਕਿਹੜੀ ਰਣਨੀਤੀ ਲੈ ਕੇ ਆ ਰਹੀ ਹੈ ਅਕਾਲੀ ਦਲ ਵੀ ਹੁਣ ਪੰਜਵੇਂ ਨੰਬਰ ਤੋਂ ਸਿੱਧਾ ਅਸੀਂ ਇੱਕ ਨੰਬਰ ਤੇ ਜਾਵਾਂਗੇ?
ਨੰਬਰ ਤਾਂ ਬੜੀ ਵਾਰੀ ਬੜੀ ਵਾਰੀ ਬਦਲਦੇ ਰਹਿੰਦੇ ਨੇ। ਇਹ ਜ਼ਿਲ੍ਹਾ ਅੱਜ ਤੋਂ 15-20 ਸਾਲ ਪਹਿਲਾਂ ਉਹ ਸਮਾਂ ਸੀ ਜਦੋਂ ਸਾਰੀਆਂ ਸੀਟਾਂ ਤੋਂ shiromani akali dal ਜਿੱਤਦਾ ਹੁੰਦਾ ਸੀ। ਕਦੇ Aam Aadmi Party ਦਾ ਜ਼ੋਰ ਆ ਗਿਆ, ਕਦੇ ਮਾਨ ਸਾਹਿਬ ਦਾ ਆਇਆ, ਸਮੇਂ ਬਦਲਦੇ ਰਹਿੰਦੇ ਨੇ। ਉਹ ਵੀ ਸਮੇਂ ਆਏ ਵੱਡੇ ਵੱਡੇ ਲੀਡਰਾਂ ਨੂੰ। 2019 ਦੀਆਂ ਚੋਣਾਂ 'ਚ Aam Aadmi Party ਨੂੰ ਕਿੰਨੀਆਂ ਕਿੰਨੀਆਂ ਕੁ ਵੋਟਾਂ ਪਈਆਂ ਸੀ? ਸਾਰੀਆਂ ਸੀਟਾਂ ਤੇ 15,000, ਕਿਤੇ 20,000, ਜ਼ਮਾਨਤਾਂ ਜ਼ਬਤ ਹੋਈਆਂ ਸੀ ਔਰ 22 'ਚੋਂ ਸਰਕਾਰ ਬਣਾ ਗਏ। ਸੋ ਉਹੀ ਰਿਜ਼ਲਟ ਜਿਹੜਾ ਤੁਹਾਨੂੰ ਹੁਣ ਦੇਖਣ ਨੂੰ ਮਿਲੂਗਾ। ਪੰਜਾਬ ਦੇ ਲੋਕ ਇਹ ਮਹਿਸੂਸ ਕਰਦੇ ਨੇ ਕਿ shiromani akali dal ਸਾਡੀ ਖੇਤਰੀ ਪਾਰਟੀ ਹੈ, ਇਹੀ ਪੰਜਾਬ ਦੇ ਹੱਕਾਂ ਦੀ ਔਰ ਪੰਥ ਦੇ ਮੁੱਦਿਆਂ ਦੀ ਗੱਲ ਕਰਦੀ ਹੈ। ਔਰ ਇਸ ਪਾਰਟੀ ਨੇ ਹੀ ਸਾਰਾ ਜਿਹੜਾ ਜਿਵੇਂ ਅਸੀਂ ਬੀਜੇਪੀ ਨਾਲ ਸਮਝੌਤਾ ਤੋੜਿਆ ਸੀ, ਮੁੱਦਿਆਂ ਤੇ ਤੋੜਿਆ। ਜਿਹੜੇ ਪੰਜਾਬ ਦੇ ਮਸਲਿਆਂ ਨੂੰ ਉਹਦੀ ਕੋਈ ਗੱਲ ਹੀ ਨਹੀਂ ਕਰਦਾ। ਕਰਦਾ ਕੋਈ ਪਾਰਟੀ? ਦੱਸੋ ਕਿਹੜੀ ਪਾਰਟੀ ਪੰਜਾਬ ਦੀ ਗੱਲ ਕਰਦੀ ਹੈ? ਉਹਨਾਂ ਦਾ ਏਜੰਡਾ ਹੀ ਨਹੀਂ ਹੈ ਪੰਜਾਬ, ਸਿੱਖ ਤਾਂ ਬਿਲਕੁਲ ਹੀ ਨਹੀਂ ਹਨ। ਸੋ ਇਸ ਕਰਕੇ ਜਿਹੜਾ ਬੰਦਾ ਪੰਜਾਬ ਦੀ ਧਰਤੀ ਤੇ ਸਿੱਖ ਕੌਮ ਦੀ, ਪੰਜਾਬ ਦੀ, ਪੰਥ ਦੀ ਗੱਲ ਕਰੂਗਾ, ਪੰਜਾਬ ਦੇ ਮਸਲਿਆਂ ਦੀ ਗੱਲ ਕਰੂਗਾ, ਪੰਜਾਬ ਦੇ ਪਾਣੀਆਂ ਦੀ, ਪੰਜਾਬ ਦੀ ਰਾਜਧਾਨੀ ਦੀ, ਉਸੇ ਪਾਰਟੀ ਨੂੰ ਲੋਕ ਅਡਾਪਟ ਕਰਨਗੇ। ਉਹ ਸਿਰਫ ਤੇ ਸਿਰਫ shiromani akali dal.
ਤੇ ਜੇ ਆਪਾਂ ਗੱਲ ਕਰੀਏ, ਭਗਵੰਤ ਸਿੰਘ ਮਾਨ ਲਗਾਤਾਰ ਕਹਿੰਦੇ ਨਜ਼ਰ ਆ ਰਹੇ ਨੇ ਵੀ ਅਸੀਂ 2 ਸਾਲ ਬੜੇ ਅਹਿਮ ਕੰਮ ਕੀਤੇ ਨੇ, ਅਸੀਂ ਲੋਕਾਂ ਦੇ ਨਾਲ ਜੁੜਿਆਂਗੇ। ਉਹ ਕਹਿ ਰਹੇ ਨੇ ਸਾਡੇ ਲਈ, ਤੇ ਉਹਨਾਂ ਦਾ ਇੱਕ ਸਟੇਟਮੈਂਟ ਹੈ ਸੀ, ਬੜੀ ਅਹਿਮ ਸੀਟ ਆ ਸੰਗਰੂਰ, ਰਾਜਧਾਨੀ ਮੰਨੀ ਜਾ ਰਹੀ ਹੈ Aam Aadmi Party ਦੀ, ਤੇ ਉਹ ਪੂਰਾ ਜ਼ੋਰ ਲਗਾਉਣਗੇ। ਦੂਸਰੇ ਪਾਸਿਓਂ ਕਾਂਗਰਸ ਦੇ ਵੱਲੋਂ ਵੀ ਆਪਣਾ ਇੱਕ ਤੇਜ਼ ਤਰਾਰ ਲੀਡਰ ਇੱਥੇ ਭੇਜਿਆ ਗਿਆ, ਦੂਰੋਂ ਭੇਜਿਆ ਗਿਆ। ਫਿਰ ਤੁਸੀਂ ਕਿਵੇਂ ਦੇਖ ਰਹੇ ਹੋ ਕਿ ਸਪੈਸ਼ਲ ਰਣਨੀਤੀ ਬਣ ਰਹੀ ਹੈ ਅਕਾਲੀ ਦਲ ਦੀ ਜਾਂ ਤੁਹਾਡੇ ਵੱਲੋਂ ਵੀ ਉਹਨਾਂ ਨੂੰ ਢਾਹ ਲਾਈ ਜਾਵੇ, ਉਹਨਾਂ ਦੀ ਪੋਲਿੰਗ ਨੂੰ ਢਾਹ ਲਾਈ ਜਾਵੇ ਜਾਂ ਫਿਰ ਉਹਨਾਂ ਦੇ ਉੱਪਰ ਭਾਰੂ ਪਿਆ ਜਾਵੇ?
ਨਹੀਂ, ਅਸੀਂ ਕਾਹਦੀ ਢਾਹ ਲਾਉਣੀ ਹੈ ਕਿਸੇ ਨੂੰ? ਲੋਕ ਲਾਉਣਗੇ ਢਾਹ, ਲੋਕ ਫੈਸਲਾ ਕਰਨਗੇ ਵੀ ਉਹਨਾਂ ਦੀਆਂ ਨੀਤੀਆਂ ਕੀ ਨੇ, ਕੰਮ ਕੀ ਕਰ ਰਹੇ ਨੇ ਉਹ। ਹੁਣ ਜਿਹੜੇ ਉਹ ਕਹਿੰਦੇ ਨੇ ਅਸੀਂ ਬਹੁਤ ਕੰਮ ਕਰੇ ਨੇ, ਬਹੁਤ ਕੰਮ ਦੱਸਣ ਤਾਂ ਸਹੀ, ਉਹਦੀ ਪਰਿਭਾਸ਼ਾ ਥੋੜ੍ਹਾ ਹੈ ਕੋਈ। ਉਹ ਦੱਸਣ, ਸਪੈਸੀਫਿਕ ਕਰਨ ਵੀ ਅਸੀਂ ਆਹ ਕੰਮ ਕੀਤੇ ਨੇ। ਕੰਮ ਤਾਂ ਕਿਤੇ ਗਰਾਊਂਡ ਤੇ ਕੋਈ ਹੋਇਆ ਹੀ ਨਹੀਂ। 16 ਮੈਡੀਕਲ ਕਾਲਜ ਕਹਿੰਦੇ ਸੀ ਮੁੱਖ ਮੰਤਰੀ ਜੀ ਅਸੀਂ ਖੋਲ੍ਹਾਂਗੇ, ਖੋਲ੍ਹਿਆ ਕੋਈ ਪੰਜਾਬ 'ਚ? ਇੱਟ ਨਹੀਂ ਧਰੀ ਕਿਤੇ, ਡਿਵੈਲਪਮੈਂਟ ਕਿਤੇ ਹੋਈ ਨਹੀਂ। ਆ ਜਿਹੜੇ ਖੋਲ੍ਹੇ ਨੇ ਤੁਹਾਡੇ ਆਹ ਕਲੀਨਿਕ ਜੇ ਮੁਹੱਲਾ ਕਲੀਨਿਕ, ਇਹ ਕਿਤੇ ਡਿਸਪੈਂਸਰੀ ਨੂੰ ਰੰਗ ਕਰਤਾ, ਕਿਸੇ ਹਸਪੀਟਲ ਨੂੰ ਕਰਤਾ, ਉੱਥੇ ਕਮਰੇ ਸਟਾਫ ਤੋਂ ਦੂਜਾ ਸਟਾਫ ਕੱਢਤਾ, ਦੂਜਾ ਬਿਠਾਤਾ, ਆਹ ਡਰਾਮੇਬਾਜ਼ੀ ਹੋ ਰਹੀ ਹੈ।
ਤੇ ਫਿਰ ਸੁਖਪਾਲ ਸਿੰਘ ਖੈਹਰਾ ਨੂੰ ਕਿਵੇਂ ਦੇਖ ਰਹੇ ਹੋ? ਕਿਉਂਕਿ ਇੱਕ ਵੱਡੇ ਲੀਡਰ ਨੇ, ਅੱਛਾ ਬੋਲਦੇ ਨੇ, ਲੋਕਾਂ ਦੇ ਪਕੜ ਵੀ ਕਹਿ ਰਹੇ ਨੇ ਵੀ ਪਕੜ ਹੈ ਲੋਕਾਂ ਦੇ, ਉਹਨਾਂ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ?
ਇਹ ਸਭ ਫੌਜਾਂ ਪੰਜਾਬ ਨੂੰ ਗੁੰਮਰਾਹ ਕਰਨ ਵਾਲੇ ਲੋਕ ਨੇ। ਸੱਥਾਂ 'ਚ ਗੱਲਾਂ ਹੋਰ ਨੇ, ਪਾਰਲੀਮੈਂਟ 'ਚ ਜਾ ਕੇ ਹੋਰ ਕਰਨਗੇ। ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਪੰਜਾਬ ਦੀ ਗੱਲ ਕਾਂਗਰਸ ਦੇ ਪਲੇਟਫਾਰਮ ਤੋਂ ਹੋ ਸਕਦੀ ਹੈ? ਪੰਜਾਬ ਦੀ ਸਾਰੀ ਜਿਹੜੀ ਦਰਦ ਕਹਾਣੀ ਹੈ, ਦਿੱਤੀ ਕਿਹਨੇ ਹੈ? ਬਲੂ ਸਟਾਰ ਆਪਰੇਸ਼ਨ ਹੋਇਆ, ਕਾਂਗਰਸ ਦੀ ਦੇਣ ਹੈ। ਦਿੱਲੀ ਦੇ ਦੰਗੇ ਹੋਏ, ਕਾਂਗਰਸ ਦੀ ਦੇਣ ਹੈ। ਪੰਜਾਬ ਦੇ ਪਾਣੀ ਖੋਹੇ ਗਏ, ਉਹ ਕਾਂਗਰਸ ਦੇ ਮੁੱਖ ਮੰਤਰੀ ਸਰਦਾਰ ਦਰਬਾਰਾ ਸਿੰਘ ਨੇ ਕੇਸ ਵਾਪਸ ਲਿਆ। ਪੰਜਾਬ ਦੀ ਰਾਜਧਾਨੀ ਨਹੀਂ ਮਿਲੀ ਪੰਜਾਬ ਨੂੰ ਅੱਜ ਤੱਕ, ਉਹ ਕਾਂਗਰਸ ਦੀ ਦੇਣ ਹੈ। ਸੋ ਕਾਂਗਰਸ ਨੇ ਪੰਜਾਬ ਨੂੰ ਦਿੱਤਾ ਕੀ ਹੈ ਕਿ ਲੋਕ ਖਹਿਰਾ ਸਾਹਿਬ ਨੂੰ ਵੋਟਾਂ ਪਾਉਣਗੀਆਂ? ਬੰਦੇ ਦੀ ਗੱਲ ਥੋੜ੍ਹਾ ਹੈ ਜੀ। ਜੇ ਖਹਿਰਾ ਸਾਹਿਬ ਬੰਦੇ ਚੰਗੇ ਨੇ ਤਾਂ ਫਿਰ ਜਿਹੜੀ ਜੇ ਬੈਠੇ ਹੀ ਉਸ ਪਾਰਟੀ 'ਚ ਨੇ, ਜਿਹੜੀ ਪਾਰਟੀ ਨੇ ਪੰਜਾਬ ਨੂੰ ਸਾਰੇ ਦਰਦ ਹੀ ਦਿੱਤੇ ਨੇ, ਤੇ ਫਿਰ ਲੋਕ ਇੰਨੇ ਭੋਲੇ ਤਾਂ ਨਹੀਂ ਹੈ ਵੀ ਲੋਕ ਉਹਨਾਂ ਲੋਕਾਂ ਨੂੰ ਵੋਟਾਂ ਪਾ ਦੇਣਗੇ। ਉਸੇ ਪਾਰਟੀ 'ਚ ਬੈਠੇ ਨੇ ਜਿਹਨੂੰ ਆਪਰੇਸ਼ਨ ਬਲੂ ਸਟਾਰ ਕਰਾਇਆ, ਉਸੇ ਪਾਰਟੀ ਦੇ ਉਸੇ ਦਾਦੀ ਦੇ ਪੋਤੇ ਉਸ ਪਾਰਟੀ ਦੀ ਕਮਾਂਡ ਕਰ ਰਹੇ ਨੇ। ਸੋ ਕੀ ਇਹ ਲੋਕਾਂ ਦੀ ਸਮਝ ਨਹੀਂ ਹੈ? ਲੋਕਾਂ ਨੂੰ ਪਤਾ ਨਹੀਂ ਕਿਸੇ ਗੱਲ ਦਾ? ਸੋ ਇਹ ਡਰਾਮੇਬਾਜ਼ੀ ਨਹੀਂ ਚੱਲਦੀ। ਭੁਲੱਥ ਨਹੀਂ ਜਾਣਾ ਲੋਕਾਂ ਨੇ, ਗੁਰਦਾਸਪੁਰ ਦੀਆਂ ਜੜ੍ਹਾਂ 'ਚ ਹੈ। ਇੱਥੋਂ ਮੂਣਕ ਤੋਂ ਉੱਥੇ ਜਾਇਆ ਕਰਨਗੇ ਲੋਕ, ਸੰਗਰੂਰ ਤੋਂ ਉੱਥੇ ਜਾਇਆ ਕਰਨਗੇ। ਮੁੜ ਕੇ ਕੋਈ ਮਿਲਦਾ ਕਿਸੇ ਨੂੰ? ਜਿਹੜੇ ਸੈਲੀਬ੍ਰਿਟੀ ਲਿਆਂਦੇ ਸੀ ਪਹਿਲਾਂ ਵੱਖ-ਵੱਖ ਪਾਰਟੀਆਂ ਨੇ, ਉਹ ਮਿਲੇ ਕਿਸੇ ਨੂੰ? ਲੁੱਟ ਕੇ ਮੇਲਾ ਤੁਰ ਗਏ। ਕੋਈ ਵਿਅਕਤੀ ਜਿਹੜਾ ਕਿਸੇ ਹਲਕੇ 'ਚ ਰਹਿੰਦਾ ਨਹੀਂ, ਉਹਦਾ ਉਸ ਧਰਤੀ ਨਾਲ ਮੋਹ ਨਹੀਂ ਹੁੰਦਾ। ਜਿੰਨਾ ਚਿਰ ਤੁਹਾਨੂੰ ਉਸ ਧਰਤੀ ਦਾ ਮੋਹ ਨਹੀਂ, ਤੁਸੀਂ ਉੱਥੇ ਕੰਮ ਨਹੀਂ ਕਰ ਸਕਦੇ। ਸੋ ਇਹ ਤਾਂ ਇੱਕ ਐਮਪੀ ਬਣਨ ਲਈ ਇੱਥੇ ਆਏ ਨੇ। ਸਾਡੀ ਧਰਤੀ ਨਾਲ, ਸਾਡੇ ਲੋਕਾਂ ਨਾਲ, ਸਾਡੇ ਮਸਲਿਆਂ ਨਾਲ ਉਹਨਾਂ ਦਾ ਕੋਈ ਸਰੋਕਾਰ ਨਹੀਂ ਹੈ। ਇਸ ਗੱਲ ਤੋਂ ਸਾਨੂੰ ਸਾਰਿਆਂ ਨੂੰ ਸੁਚੇਤ ਹੋਣਾ ਪਊਗਾ। ਲੋਕ ਸੁਚੇਤ ਨੇ ਸੰਗਰੂਰ ਦੇ।
ਤੇ ਦੂਸਰੇ ਪਾਸੇ ਜਦੋਂ ਤੁਹਾਡੇ ਅਕਾਲੀ ਦਲ ਦੀ ਗੱਲ ਕਰੀਏ, ਸੰਗਰੂਰ ਸੀਟ ਨੂੰ ਲੈ ਕੇ ਢੀਂਡਸਾ ਪਰਿਵਾਰ ਦੀ ਵੀ ਥੋੜ੍ਹੀ ਜਿਹੀ ਪਾਰਟੀ ਨਾਲ ਨਾਰਾਜ਼ਗੀ ਹੈ, ਉਸ ਨਾਰਾਜ਼ਗੀ ਨੂੰ ਕਿਵੇਂ ਦੇਖ ਰਹੇ ਹੋ?
ਦੇਖੋ, ਇਹ ਤੁਹਾਡੀ ਮੀਡੀਆ ਦੀ ਪਰਸੈਪਸ਼ਨ ਹੈ ਜਾਂ ਸੋਸ਼ਲ ਮੀਡੀਆ ਦੀ। ਨਾ ਤਾਂ ਢੀਂਡਸਾ ਸਾਹਿਬ ਨੇ ਕੋਈ ਬਿਆਨ ਐਸਾ ਦਿੱਤਾ ਹੈ, ਨਾ ਪਰਮਿੰਦਰ ਜੀ ਨੇ ਕੋਈ ਐਸਾ ਬਿਆਨ ਦਿੱਤਾ ਹੈ।
ਨਹੀਂ, ਢੀਂਡਸਾ ਸਾਹਿਬ ਨੇ ਕਿਹਾ ਸੀ ਵੀ ਅਸੀਂ ਨਾਰਾਜ਼ ਆਂਗੇ ਪਾਰਟੀ ਦੇ ਫੈਸਲੇ।
ਢੀਂਡਸਾ ਸਾਹਿਬ ਨੇ ਤਾਂ ਕੱਲ੍ਹ ਇਹ ਵੀ ਕਿਹਾ ਕਿ ਅਸੀਂ ਅਕਾਲੀ ਹਾਂ, ਅਕਾਲੀ ਰਹਾਂਗੇ, ਉਹ ਨਹੀਂ ਤੁਸੀਂ ਜ਼ਿਕਰ ਕਰਦੇ। ਸੋ ਇਸ ਕਰਕੇ ਉਹ ਚੀਜ਼ਾਂ ਉਹਨਾਂ ਕੋਈ ਤੇ ਕੋਈ ਐਸੀ ਗੱਲ ਨਹੀਂ। ਢੀਂਡਸਾ ਸਾਹਿਬ ਦੇ ਆਸ਼ੀਰਵਾਦ ਨਾਲ ਹੀ ਅਸੀਂ ਇਹ ਚੋਣ ਲੜਾਂਗੇ।
ਤੇ ਢੀਂਡਸਾ ਪਰਿਵਾਰ ਪੂਰੀ ਤਰੀਕੇ ਨਾਲ ਫਿਰ ਤੁਹਾਡੇ ਨਾਲ ਹੈ ਜੀ?
ਅਸੀਂ ਪੂਰੀ ਉਮੀਦ ਰੱਖਦੇ ਹਾਂ ਵੀ ਉਹ ਸਾਡਾ ਪੂਰਨ ਰੂਪ ਵਿੱਚ ਸਹਿਯੋਗ ਦੇਣਗੇ, ਸਮਰਥਨ ਕਰਨਗੇ।
ਸੋ ਜਿਸ ਤਰੀਕੇ ਦੇ ਨਾਲ ਆਪਾਂ ਖਹਿਰਾ ਸਾਹਿਬ ਦੇ ਇੱਕ ਬਿਆਨ ਦੀ ਗੱਲ ਕਰੀਏ, ਉਹਨਾਂ ਨੇ ਕਿਹਾ ਸੀ ਵੀ ਮਾਨ ਸਾਹਿਬ ਕਹਿੰਦੇ ਨੇ ਮੇਰੇ ਲਈ ਬਹੁਤ ਅਹਿਮ ਸੀਟ ਹੈ, ਮਾਨ ਸਾਹਿਬ ਦੇ ਖੁਦ ਦੀ ਸਟੇਟਮੈਂਟ ਹੈ, ਤੇ ਉਹ ਕਹਿ ਰਹੇ ਨੇ ਵੀ ਇੱਥੇ ਮਸ਼ੀਨਰੀ ਦਾ ਦੁਰਉਪਯੋਗ ਹੈਗਾ, ਸਰਕਾਰੀ ਮਸ਼ੀਨਰੀ ਦਾ ਧੱਕਾ ਵੀ ਹੋ ਸਕਦਾ, ਕੀ ਉਸ ਲਈ ਪਾਰਟੀ ਤਿਆਰ ਹੋ ਕੰਮਾਂ ਲਈ?
ਚਲੋ, ਗੱਲ ਪਤਾ ਕੀ ਹੈ, ਹਲੇ ਤੱਕ ਤਾਂ ਕੋਈ ਐਸੀ ਗੱਲ ਹੈ ਨਹੀਂ। ਅਸੀਂ ਬਿਲਕੁਲ ਬੇਵਜ੍ਹਾ ਇਲਜ਼ਾਮਬਾਜ਼ੀ ਤਾਂ ਅਸੀਂ ਕਰਦੇ ਨਹੀਂ। ਜਦੋਂ ਕੋਈ ਹੋਊਗੀ ਗੱਲ ਸਾਡੇ ਸਾਹਮਣੇ ਆਊਗੀ, ਉਹ 'ਤੇ ਡਟ ਕੇ ਪਹਿਰਾ ਦੇਵਾਂਗੇ। ਅਕਾਲੀ ਦਲ ਧੱਕਿਆਂ ਦੇ ਖਿਲਾਫ ਹੀ ਲੜਦਾ ਰਿਹਾ। ਅਕਾਲੀ ਦਲ ਕਿੱਥੇ ਧੱਕਾ ਹੋਣ ਦਿੰਦਾ? ਅਕਾਲੀ ਦਲ ਨੇ ਕਦੇ ਧੱਕੇ ਨਾ ਕੀਤੇ ਨੇ, ਨਾ ਹੋਣ ਦਿੱਤੇ ਨੇ। ਇਹ ਪਾਲਿਸੀ ਰਹੀ ਹੈ ਵੀ ਨਾ ਕਿਸੇ ਨੂੰ ਡਰਾਉਣਾ, ਨਾ ਕਿਸੇ ਤੋਂ ਡਰਨਾ। ਸਾਰੀਆਂ ਪੰਜਾਬ ਦੀਆਂ ਲੜਾਈਆਂ, ਜੰਗਾਂ, ਯੁੱਧਾਂ, ਮੋਰਚੇ, ਜੇਲ੍ਹ ਯਾਤਰਾਵਾਂ, ਐਮਰਜੈਂਸੀ ਦੀਆਂ ਲੜਾਈਆਂ ਅਕਾਲੀ ਦਲ ਨੇ ਲੜੀਆਂ, ਹੋਰ ਕਿਹਨੇ ਲੜੀਆਂ? ਅਕਾਲੀ ਦਲ ਇਹਨਾਂ ਚੀਜ਼ਾਂ ਤੋਂ ਡਰਨ ਵਾਲਾ। ਜੇ ਉਹਨਾਂ ਨੂੰ ਕੋਈ ਐਸੀ ਗੱਲ ਨਜ਼ਰ ਆਉਂਦੀ ਹੈ, ਉਹਦਾ ਜਵਾਬ ਉਹ ਦੇ ਸਕਦੇ ਨੇ।
ਸੋ ਪਿਛਲੇ ਸਮੇਂ ਦੇ ਵਿੱਚ ਹਾਸ਼ੀਏ ਦੇ ਉੱਪਰ ਪਾਰਟੀ ਚਲੀ ਗਈ ਸੀਗੀ, ਪਾਰਟੀ ਦੀ ਇੰਪਰੂਵਮੈਂਟ ਦੇਖਣ ਨੂੰ ਮਿਲ ਰਹੀ ਹੈ। ਇੱਕ punjab bachao yatra ਸੁਖਬੀਰ ਸਿੰਘ ਬਾਦਲ ਪ੍ਰਧਾਨ ਸਾਹਿਬ ਵੱਲੋਂ ਕੱਢੀ ਗਈ ਸੀ, ਕੀ ਤੁਹਾਨੂੰ ਲੱਗ ਰਿਹਾ ਵੀ ਉਹ ਪਾਰਟੀ ਦੇ ਹਿੱਤ ਦੇ ਵਿੱਚ ਬਹੁਤ ਵਧੀਆ ਗਈ ਹੈ? ਤਾਂ ਉਹਨਾਂ ਕਿਹੋ ਜਿਹਾ ਰਿਸਪੌਂਸ ਉਸ punjab bachao yatra ਦਾ ਪਾਰਟੀ ਲਈ ਮਿਲਿਆ?
ਦੇਖੋ, punjab bachao yatra ਜਿਹੜੀ ਸ਼ੁਰੂ ਕੀਤੀ ਸੀ, ਉਹ ਪੰਜਾਬ ਨੂੰ ਜਾਗਰੂਕ ਕਰਨ ਲਈ, ਪੰਜਾਬ ਨੂੰ ਲਾਮਬੰਦ ਕਰਨ ਲਈ, ਪੰਜਾਬ ਨੂੰ ਦੱਸਣ ਲਈ ਕਿ ਪੰਜਾਬ ਲੁੱਟਿਆ ਜਾ ਰਿਹਾ ਉਹਨਾਂ ਲੋਕਾਂ ਦੇ ਹੱਥੋਂ ਜਿਹੜੇ ਜਿਹੜੇ ਅੱਜ ਰਾਜ ਭਾਗ ਚਲਾ ਰਹੇ ਨੇ। ਰਾਜ ਭਾਗ ਪੰਜਾਬ ਤੋਂ ਨਹੀਂ ਚੱਲ ਰਿਹਾ, ਰਾਜ ਭਾਗ ਦਿੱਲੀ ਤੋਂ ਚੱਲ ਰਿਹਾ। ਸਾਰੀਆਂ ਉਹ ਲੋਕ ਚਲਾ ਰਹੇ ਨੇ ਜਿਨ੍ਹਾਂ ਦਾ ਪੰਜਾਬ ਨਾਲ ਕੋਈ ਹਿੱਤ ਨਹੀਂ ਹੈ, ਪੰਜਾਬ ਨਾਲ ਸਰੋਕਾਰ ਨਹੀਂ। ਪੰਜਾਬ 'ਚ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ, ਪੰਜਾਬੀ ਤਾਂ ਉਹਦੀ ਲਿਸਟ 'ਚ ਹੀ ਨਹੀਂ ਹਨ ਕਿਤੇ। ਪੰਜਾਬ ਦੀਆਂ ਸਾਰੀਆਂ ਨੌਕਰੀਆਂ ਹਰਿਆਣੇ ਤੇ ਰਾਜਸਥਾਨ ਦੇ ਲੋਕਾਂ ਨੂੰ ਦੇ ਦਿੱਤੀਆਂ ਗਈਆਂ। ਕੀ ਪੰਜਾਬ 'ਚ ਬੇਰੁਜ਼ਗਾਰੀ ਖਤਮ ਹੋ ਗਈ? ਇਹ ਮੁੱਦੇ ਨੇ ਪੰਜਾਬ ਦੇ। ਔਰ ਨੌਕਰੀਆਂ ਦਾ ਤਾਂ ਢੰਡੋਰਾ ਪਿੱਟਦੇ ਨੇ, ਅਸੀਂ ਇੰਨੀ ਦੇਤੀ, ਉਹਦੇ 'ਚੋਂ ਬਾਹਰਲਿਆਂ ਨੂੰ ਕਿੰਨੀਆਂ ਦੇਤੀਆਂ, ਸਾਨੂੰ ਕੀ ਪ੍ਰਾਪਤੀ ਹੋਈ ਉਹਦੇ 'ਚ ਪੰਜਾਬ ਨੂੰ? ਸੋ ਇਹ ਚੀਜ਼ਾਂ ਨੇ, ਇਸ ਕਰਕੇ ਸਰਕਾਰ ਦੀ ਸੁਹਿਰਦਤਾ ਪੰਜਾਬ ਪ੍ਰਤੀ ਕਿਤੇ ਨਜ਼ਰ ਨਹੀਂ ਆਉਂਦੀ। ਪੰਜਾਬ ਅੱਜ ਆਪਦੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਿਹਾ, ਕਿਤੇ ਵੀ ਪੰਜਾਬ ਦੇ ਹੱਕਾਂ ਦੀ ਪਹਿਰੇਦਾਰੀ ਨਹੀਂ ਹੋ ਰਹੀ।
ਸੋ Bhagwant Maan ਜੀ ਅਹਿਮ ਸੀਟ ਮੰਨ ਰਹੇ ਨੇ ਸੰਗਰੂਰ ਨੂੰ, ਤੇ ਉਹਦੇ ਉੱਪਰ ਜਿਸ ਤਰੀਕੇ ਨਾਲ ਉਹਨਾਂ ਨੇ ਬੜਾ ਇੱਕ ਆਪਣੇ ਵੱਲੋਂ ਬਹੁਤ ਵੱਡਾ ਕੈਂਡੀਡੇਟ ਕੈਬਨਿਟ ਮੰਤਰੀ ਨੂੰ ਉਤਾਰਿਆ ਹੈਗਾ, ਉਹਨਾਂ ਦੀ ਰਣਨੀਤੀ ਇਹ ਬਣੀ ਹੈ ਵੀ ਅਸੀਂ ਭਾਈ ਪਿੰਡਾਂ ਦੇ ਵਿੱਚ ਜਾ ਕੇ, ਹਲਕਿਆਂ ਦੇ ਵਿੱਚ ਜਾ ਕੇ, ਪੂਰੇ ਪੰਜਾਬ ਦੇ ਵਿੱਚ ਘੁੰਮ ਕੇ ਆਪਣੀਆਂ 2 ਸਾਲ ਦੀਆਂ ਪ੍ਰਾਪਤੀਆਂ ਦੱਸਣੀਆਂ ਨੇ। ਉਹਨਾਂ ਦੀ ਇਹ ਰਣਨੀਤੀ ਹੈ। Aam Aadmi Party ਨੂੰ ਜਾਂ ਫਿਰ ਕਾਂਗਰਸ ਨੂੰ ਟੱਕਰ ਦੇਣ ਦੇ ਲਈ ਕੀ ਸਪੈਸ਼ਲ ਕੋਈ ਰਣਨੀਤੀ shiromani akali dal ਬਾਦਲ ਦੀ ਵੀ ਹੈ ਨਾ ਇਲੈਕਸ਼ਨ ਦੇ ਲਈ?
ਦੇਖੋ, ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਲੋਕਾਂ ਦੀਆਂ ਨਜ਼ਰਾਂ 'ਚ ਕੋਈ ਮੰਤਰੀ ਅਹੁਦੇ ਨਾਲ ਲੋਕਾਂ ਦੀਆਂ ਨਜ਼ਰਾਂ 'ਚ ਕੋਈ ਬੰਦਾ ਵੱਡਾ ਨਹੀਂ ਹੁੰਦਾ। ਲੋਕਾਂ ਦੀਆਂ ਨਜ਼ਰਾਂ 'ਚ ਬੰਦਾ ਕੰਮ ਨਾਲ ਅਤੇ ਕਿਰਦਾਰ ਨਾਲ ਵੱਡਾ ਹੁੰਦਾ। ਜੇ ਉਹ ਜਾ ਕੇ ਬਰਨਾਲੇ ਦੇ ਲੋਕਾਂ ਤੋਂ ਪੁੱਛ ਲਓ ਵੀ ਉਹਨਾਂ ਨੇ ਕਿੰਨੇ ਕੁ ਉੱਥੇ ਕੰਮ ਕਰਤੇ, ਕਿਸ ਤਰ੍ਹਾਂ ਦਾ ਉੱਥੇ ਬਰਨਾਲੇ 'ਚ ਮਾਹੌਲ ਹੈ, ਉਹ ਉੱਥੋਂ ਰਿਜ਼ਲਟ ਮਿਲ ਜੂਗਾ ਉਹਨਾਂ ਨੂੰ। ਸੋ ਅਸੀਂ ਉਹਨਾਂ ਦੇ ਰੁਤਬੇ ਨੂੰ ਜਾਂ ਉਹਨਾਂ ਦੇ ਕਿਰਦਾਰ 'ਤੇ ਕਿਸੇ ਤੇ ਸਾਡਾ ਕਦੇ ਵੀ ਆਦਤ ਨਹੀਂ ਰਹੀ, ਅਸੀਂ ਕਿਸੇ ਕਿਸੇ ਦੇ ਜੀਵਨ 'ਤੇ ਕਿੰਤੂ ਪਰੰਤੂ ਨਹੀਂ ਕਰਦੇ। ਅਸੀਂ ਤਾਂ ਆਪਦੀ ਗੱਲ ਕਰਦੇ ਹਾਂ ਕਿ ਕੰਮ ਦੇ ਆਧਾਰ 'ਤੇ ਲੋਕ ਵੋਟ ਪਾਉਣਗੇ। ਕਾਰਗੁਜ਼ਾਰੀ ਜ਼ੀਰੋ ਹੈ। ਅਕਾਲੀ ਦਲ ਨੂੰ ਲੋਕ ਦੁਬਾਰਾ ਸੋਚਣ ਲੱਗੇ ਨੇ, ਲੋਕ ਵਿਚਾਰ ਰਹੇ ਨੇ ਕਿ ਜੋ ਪੰਜਾਬ ਦਾ ਇਨਫਰਾਸਟਰਕਚਰ ਖੜ੍ਹਾ ਕੀਤਾ, ਬੁਨਿਆਦੀ ਢਾਂਚਾ ਖੜ੍ਹਾ ਹੋਇਆ, ਚਾਹੇ ਉਹ ਸੜਕਾਂ ਨੇ, ਚਾਹੇ ਉਹ ਪੁਲ ਨੇ, ਚਾਹੇ ਐਜੂਕੇਸ਼ਨ ਹੈ, ਚਾਹੇ ਉਹ ਸਾਡੇ ਏਅਰਪੋਰਟ ਬਣੇ, ਜੋ ਵੀ ਭਲਾਈ ਸਕੀਮਾਂ ਨੇ, ਆਟਾ ਦਾਲ, ਸ਼ਗਨ ਸਕੀਮ, ਪੈਨਸ਼ਨਾਂ, ਕਿਸਾਨਾਂ ਦੇ ਬਿੱਲ ਮਾਫ ਕੀਤੇ, ਗਰੀਬਾਂ ਦੇ ਕੀਤੇ, ਬੇਟੀਆਂ ਨੂੰ ਬੇਟੀਆਂ ਲਈ ਸਕੀਮਾਂ ਕੱਢੀਆਂ, ਦਵਾਈਆਂ ਮੁਫਤ ਦਿੱਤੀਆਂ, ਸਾਰੀਆਂ ਸਕੀਮਾਂ ਅਕਾਲੀ ਦਲ ਦੀ ਦੇਣ ਹੈ। ਸੋ ਉਹ ਅੱਜ ਉਹ ਲੋਕ ਯਾਦ ਕਰਦੇ ਨੇ, ਲੋਕ ਸੋਚ ਰਹੇ ਨੇ ਕਿ ਕੋਈ ਪਾਰਟੀ ਹੈ ਜਿਹੜੀ ਪੰਜਾਬ ਦੇ ਹਿੱਤਾਂ ਨੂੰ ਸਹੀ ਮਾਇਨਿਆਂ 'ਚ ਰਹਿਨੁਮਾਈ ਕਰ ਸਕਦੀ ਹੈ। ਇਹਨਾਂ ਲੋਕਾਂ ਨੇ ਤਾਂ ਟੋਟਲੀ ਡਰਾਮਾ ਕੀਤਾ, ਨਾ 1000 ਬੀਬੀਆਂ ਨੂੰ ਦਿੱਤਾ, ਨਾ ਨੌਜਵਾਨਾਂ ਨੂੰ ਕੁਝ ਦਿੱਤਾ, ਨਾ MSP ਕਹਿੰਦੇ ਸੀ 22 ਫਸਲਾਂ ਦਿੱਤਾ, ਨਾ ਉਹ ਦਿੱਤੀ ਹੈ। ਹੋਇਆ ਕੀ ਹੈ? ਪੰਜਾਬ 'ਤੇ ਕਰਜ਼ਾ ਚਾੜ੍ਹਿਆ 70,000 ਕਰੋੜ ਦਾ। ਇਹ ਹਾਲਾਤ ਨੇ ਪੰਜਾਬ ਦੇ, ਇਹਦਾ ਜਵਾਬ ਲੋਕ ਦੇਣਗੇ।
ਧੰਨਵਾਦ ਝੂੰਦਾ ਸਾਹਿਬ।
ਸੋ iqbal singh jhundan ਲੋਕ ਸਭਾ ਹਲਕਾ ਸੰਗਰੂਰ ਤੋਂ, ਉਹਨਾਂ ਦੇ ਨਾਲ ਵਿਚਾਰ ਕੀਤੀ, ਉਹਨੂੰ ਦੱਸਿਆ ਵੀ ਜੋ ਅਕਾਲੀ ਦਲ ਦੀ ਦੇਣ ਹੁਣ ਤੱਕ ਪੰਜਾਬ ਦੇ ਲੋਕਾਂ ਦੇ ਲਈ ਹੈ, ਪੰਜਾਬ ਦੇ ਲਈ ਜੋ ਵੱਡੀਆਂ ਸਕੀਮਾਂ ਵੱਡੇ ਬਾਦਲ ਸਾਹਿਬ ਵੱਲੋਂ, ਉਹਨਾਂ ਦੀ ਪਾਰਟੀ ਵੱਲੋਂ ਚਲਾਈਆਂ ਗਈਆਂ ਸੀ, ਉਹਨਾਂ ਦੇ ਆਧਾਰ ਦੇ ਉੱਪਰ ਅਸੀਂ ਲੋਕਾਂ ਦੇ ਵਿੱਚ ਵਿਚਰਾਂਗੇ, ਲੋਕਾਂ ਦੇ ਨਾਲ ਇੱਕ ਵਾਰ ਫਿਰ ਤੋਂ ਜੋੜਾਂਗੇ ਤੇ ਪਾਰਟੀ ਵੱਡੀ ਜਿੱਤ ਪ੍ਰਾਪਤ ਕਰਦੀ ਨਜ਼ਰ ਆਏਗੀ। ਦਵਿੰਦਰ ਸਿੰਘ ਕੈਮਰਾਮੈਨ ਦੇ ਨਾਲ ਮੈਂ ਲਖਵਿੰਦਰ ਸਿੰਘ ਮਾਨ, ਸੰਗਰੂਰ।